ਸਪੀਕਰ ਸਾਬ, ਜਿਹੜੀ ਮੈਂ ਗੱਲ ਕਰਨ ਲੱਗਿਆ, ਇਹ ਗੱਲ ਮੈਨੂੰ ਨਹੀਂ ਲੱਗਦਾ ਤੁਹਾਨੂੰ ਹਾਜ਼ਮ ਆਊਗੀ। ਕਿਰਪਾ ਕਰਕੇ ਜੇਕਰ ਹਾਜਮੁੱਲੇ ਦੀ ਤੁਹਾਡੇ ਕੋਲ ਗੋਲੀ ਪਈ ਆ ਤੇ ਉਹ ਹਾਜਮੁੱਲੇ ਦੀ ਗੋਲੀ ਖਾ ਲਓ। ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਹਿਣੀਆਂ ਚਾਹੁੰਦਾ। ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਜਿਹੜੀ ਤੁਹਾਡੇ ਕੋਲ ਕੁਰਸੀ ਆ ਸਪੀਕਰ ਦੀ, ਇਹ ਤਾਂ ਤੁਹਾਨੂੰ ਕੇਜਰੀਵਾਲ ਨੇ ਬਖਸ਼ੀ ਹੋਈ ਆ, ਪਰ ਜਿਹੜੀ ਆ ਤੁਹਾਨੂੰ ਐਮਐਲਏ ਦੀ ਕੁਰਸੀ ਆ, ਇਹ ਪੰਜਾਬ ਦੇ ਲੋਕਾਂ ਨੇ ਬਖਸ਼ੀ ਹੋਈ ਆ। ਤੇ ਜਿਹੜੇ ਕਈ ਵਿਧਾਨ ਸਭਾ ਦੇ ਵਿੱਚ ਐਮਐਲਏ ਬਣੇ ਆ, ਉਹ ਐਮਐਲਏ ਕਾਹਦੇ ਵਾਸਤੇ ਬਣੇ ਆ? ਇਹ ਚੀਜ਼ ਨੋਟ ਕਰੋ, ਉਹ ਆਪਦੀ ਬੋਲਬਾਣੀ ਤੇ ਬਣੇ ਆ, ਪੰਜਾਬ ਦੇ ਮੁੱਦਿਆਂ ਤੇ ਬਣੇ ਆ। ਚਾਹੇ ਉਹ ਕਿਸੇ ਵੀ ਪਾਰਟੀ ਦੇ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਆ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਹਾਥੀ ਪਾਰਟੀ ਹੋਵੇ, ਚਾਹੇ ਉਹ ਝਾੜੂ ਵਾਲੇ ਹੋਣ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਐਮਐਲਏ ਬਣਾਇਆ। ਜਿਹੜੇ ਤਾਂ ਤੁਹਾਡੇ ਐਮਐਲਏ ਆ, ਉਹਨਾਂ ਨੂੰ ਤਾਂ ਲੋਕਾਂ ਨੇ ਵੋਟਾਂ ਪਾਈਆਂ, ਤੇ ਜਿਹੜੇ ਕਾਂਗਰਸ ਦੇ ਆ, ਚਾਹੇ ਉਹ ਹੋਰ ਪਾਰਟੀ ਦੇ ਆ, ਉਹਨਾਂ ਨੂੰ ਕਿਹਨੇ ਬਣਾਇਆ? ਪਹਿਲਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ। ਸੁਖਪਾਲ ਸਿੰਘ ਖਹਿਰਾ ਉਹ ਰੌਲਾ ਪਾਉਂਦਾ ਰਿਹਾ, ਅਸੀਂ ਵੇਖੀ ਜਾਂਦੇ ਆ ਵੀ ਤੁਸੀਂ ਕਰੀ ਕੀ ਜਾਂਦੇ ਆ। ਤੇ ਸਪੀਕਰ ਸਾਹਿਬ, ਉਹ ਰੌਲਾ ਪਾ ਰਿਹਾ ਤੇ ਤੁਸੀਂ ਉਹਨੂੰ ਬੋਲਣ ਦਾ ਮੌਕਾ ਨਹੀਂ ਦੇ ਰਹੇ। ਕਹਿਣ ਤੋਂ ਭਾਵ ਜਿਹੜੇ ਹਲਕੇ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਜਿੱਤਿਆ ਹੋਇਆ, ਉਹਨਾਂ ਦੇ ਜਿਹੜੇ ਲੋਕਾਂ ਦੀ ਜਿਹੜੀ ਕਹਿ ਲਓ ਜ਼ੁਬਾਨ ਬੰਦ ਤੁਸੀਂ ਕਰ ਰਹੇ ਹੋ। ਉਹਨੇ ਆਪਦੇ ਹਲਕੇ ਦੀ ਗੱਲ ਕਰਨੀ ਆ, ਉਹਨਾਂ ਦੇ ਹਲਕੇ ਨੇ ਉਹਨੂੰ ਐਮਐਲਏ ਬਣਾਇਆ। ਸੁਖਪਾਲ ਸਿੰਘ ਖਹਿਰਾ, ਚਾਹੇ ਕੋਈ ਹੋਰ ਵੀ ਆ, ਕੋਈ ਕਿਸੇ ਪਾਰਟੀ ਦੇ ਐਮਐਲਏ, ਉਹਨਾਂ ਨੂੰ ਜਿਹੜਾ ਕਹਿ ਲਓ ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਹੁੰਦਾ, ਤਾਂ ਕਿਤੇ ਜਾ ਕੇ ਵਿਧਾਨ ਸਭਾ ਦੇ ਵਿੱਚ ਬਹਿੰਦੇ ਆ। ਤੇ ਹੁਣ ਤੁਸੀਂ ਇਹ ਗੱਲ ਦੱਸੋ ਵੀ ਤੁਹਾਡਾ ਰਵੱਈਆ ਚੰਗਾ? ਤੁਸੀਂ ਇੱਕ ਐਮਐਲਏ ਨੂੰ ਨਾ ਬੋਲਣ ਦਿਓ ਵੀ ਅਖੇ ਚੇਅਰ ਦੀ ਮਰਜ਼ੀ ਆ। ਕੀ ਮਰਜ਼ੀ ਸਪੀਕਰ ਸਾਹਿਬ, ਤੁਸੀਂ ਦੱਸੋ? ਤੁਸੀਂ ਸਾਂਝੇ ਆ ਸਾਰਿਆਂ ਦੇ, ਪਰ ਮਾਫੀ ਚਾਹੁੰਦਾ, ਐਨੀ ਵਫਾਦਾਰੀ ਤਾਂ ਕੋਈ ਬਾਗ 'ਚ ਬੈਠਾ ਮਾਲੀ ਨਹੀਂ ਕਰਦਾ ਜਿੰਨੀ ਕੇਜਰੀਵਾਲ ਦੀ ਤੁਸੀਂ ਕਰੀ ਜਾਂਦੇ ਆ। ਕੀ ਤੁਹਾਡੇ ਹੁਣ ਤੁਹਾਨੂੰ ਘੜੀਸਦਾ ਉਹ ਕੋਈ ਐਮਐਲਏ ਨੂੰ ਜਿਹੜੇ ਨੂੰ ਤੁਸੀਂ ਬੋਲਣ ਦਾ ਮੌਕਾ ਨਹੀਂ ਦਿੰਦੇ? ਜੇ ਉਹਨਾਂ ਦੇ ਸਵਾਲਾਂ ਦੇ ਜਵਾਬ ਹੈ ਨਹੀਂ ਗੇ ਤੁਹਾਡੇ ਕੋਲ? ਕਾਰਨ ਕੀ ਆ ਕਿ ਤੁਹਾਡੇ ਕਈਆਂ ਦੇ ਉਹ ਸਬੂਤ ਚੱਕੀ ਰੱਖਦਾ। ਇਹ ਜਿਹੜੀ ਕਹਿ ਲਓ ਗੱਲ ਇਹ ਮੰਨਣੀ ਪਊਗੀ। ਜੇਕਰ ਕੋਈ ਗੱਲ ਕਰਨੀ ਚਾਹੁੰਦਾ, ਤੁਸੀਂ ਇੱਕ ਪਾਸੇ ਤਾਂ ਕਹਿ ਦਿੰਦੇ ਆ ਕਿ ਪੰਜਾਬ ਦੇ ਲੋਕਾਂ ਨਾਲ ਅਸੀਂ ਬੈਠਣਾ, ਦੂਜੇ ਪਾਸੇ ਜਿਹੜਾ ਤੁਹਾਡਾ ਮੁੱਖ ਮੰਤਰੀ ਆ, ਇਹ ਜਿਹੜਾ ਕਹਿ ਲਓ 2023 ਦੇ ਵਿੱਚ ਇਹਨੇ ਜਿਹੜੇ 1 ਨਵੰਬਰ ਨੂੰ ਮੀਟਿੰਗ ਰੱਖੀ ਸੀ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਲੀਡਰਾਂ ਨਾਲ, ਜਦੋਂ ਕੋਈ ਤੁਹਾਨੂੰ ਸਵਾਲ ਕਰਦਾ, ਉਹਦੇ ਤੁਸੀਂ ਸਵਾਲਾਂ ਦਾ ਜਵਾਬ ਨਹੀਂ ਦਿੰਦੇ। ਦੂਜੀ ਗੱਲ ਇਹ ਆ ਪ੍ਰਤਾਪ ਬਾਜਵਾ ਬੋਲੀ ਜਾਂਦਾ, ਉਹ ਕਹਿ ਰਿਹਾ ਕਿ ਭਾਈ ਸਾਹਿਬ, ਤੁਸੀਂ ਤੂੜੀ ਵਾਲੇ ਕਮਰੇ ਢਾਹ ਕੇ ਕਹੀ ਜਾਂਦੇ ਡਰੱਗਸ ਬੰਦ ਹੋ ਗਈ, ਡਰੱਗਸ ਬੰਦ ਕਿਵੇਂ ਹੋ ਗਈ ਏ? ਤਾਂ ਤੁਹਾਡਾ ਜਿਹੜਾ ਕੁਲਤਾਰ ਸਿੰਘ ਸੰਧਵਾਂ, ਉਹਦਾ ਮਾਈਕ ਚਾਲੂ ਹੋ ਗਿਆ ਤੇ ਉਹ ਉੱਚੀ ਉੱਚੀ ਬੋਲੀ ਜਾਂਦਾ ਅੱਗੋਂ। ਜਦੋਂ ਉਸ ਮਾਈਕ ਦੀ ਸੁੱਚ ਤੁਹਾਡੇ ਹੱਥ ਦੇ ਵਿੱਚ ਆ, ਜਦੋਂ ਤਾਂ ਝਾੜੂ ਵਾਲੇ ਬੋਲੀ ਜਾਂਦੇ ਆ, ਉਸ ਟਾਈਮ ਤੇ ਤਾਂ ਤੁਸੀਂ ਦੂਜੀ ਧਿਰ ਨੂੰ ਬੋਲਣ ਨਹੀਂ ਦਿੰਦੇ। ਜਦੋਂ ਉਹ ਬੋਲੀ ਜਾਂਦੇ, ਉਦੋਂ ਤੁਸੀਂ ਮਾਈਕ ਛੱਡੀ ਜਾਂਦੇ ਆ। ਮਾਫੀ ਚਾਹੁੰਦਾ ਸਪੀਕਰ ਸਾਬ, ਇੰਨੀ ਚਮਚੀਗਿਰੀ ਚੰਗੀ ਨਹੀਂ ਹੁੰਦੀ। ਇਹ ਇੰਨੀ ਚਮਚਾਗਿਰੀ ਚੰਗੀ ਨਹੀਂ ਹੁੰਦੀ। ਜੇਕਰ ਇੰਨੀ ਚਮਚਾਗਿਰੀ ਪੰਜਾਬ ਦੇ ਲੋਕਾਂ ਦੀ ਕੀਤੀ ਹੁੰਦੀ ਤਾਂ 2027 ਦੇ ਵਿੱਚ ਵੀ ਤੁਸੀਂ ਇਸ ਕੁਰਸੀ ਤੇ ਬਹਿ ਸਕਦੇ ਸੀ। ਇਹ ਦਰਅਸਲ ਤੁਹਾਡੀ ਸਰਕਾਰ ਆ ਜਿਹੜੀ, ਉਹ ਅੰਗਰੇਜ਼ਾਂ ਦਾ ਪੱਲਾ ਫੜ ਚੁੱਕੀ ਆ। ਤੁਸੀਂ ਅੰਗਰੇਜ਼ਾਂ ਦੇ ਨਾਂ ਤੇ ਕੋਈ ਹੁਣ ਪਾਰਟੀ ਰੱਖ ਲਓ, ਇਹਦਾ ਨਾਂ ਬਦਲ ਕੇ, ਕਿਉਂਕਿ ਕਾਰਨ ਇਹ ਆ ਕਿ ਤੁਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਤਾਂ ਚੱਲਦੇ ਨਹੀਂ, ਨਾ ਹੀ ਤੁਸੀਂ ਊਧਮ ਸਿੰਘ ਦੀ ਸੋਚ ਤੇ ਚੱਲਦੇ ਆ। ਰਹੀ ਗੱਲ ਬਾਬਾ ਸਾਹਿਬ ਅੰਬੇਦਕਰ ਜੀ ਦੀ, ਤਾਂ ਉਹ ਜਿਹੜੀ ਉਹਨਾਂ ਦੀ ਮੱਤ ਔਰ ਤੁਹਾਡੀ ਮੱਤ, ਇਹ ਘੱਟੋ ਘੱਟ ਜਿੰਨਾ ਧਰਤੀ ਤੋਂ ਸੂਰਜ ਦਾ ਗੈਪ ਆ ਨਾ, ਇਹ ਓਨਾ ਤੁਹਾਡਾ ਜਿਹੜਾ ਕਹ ਲਓ ਧਰਤੀ ਅਸਮਾਨ ਦਾ ਫਰਕ ਆ ਤੁਹਾਡੀ ਤੇ ਬਾਬਾ ਸਾਹਿਬ ਦੀ ਸੋਚ ਦਾ। ਇਹ ਧੱਕੇਸ਼ਾਹੀਆਂ ਜਿਹੜੀਆਂ ਤੁਸੀਂ ਕਰ ਰਹੇ ਆ, ਇਹ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ। ਉਹ ਧੱਕੇਸ਼ਾਹੀ ਸੁਖਪਾਲ ਸਿੰਘ ਖਹਿਰਾ ਨਾਲ ਨਹੀਂ, ਉਹ ਆ ਉਹਨਾਂ ਦੇ ਹਲਕੇ ਦੇ ਲੋਕਾਂ ਨਾਲ। ਉਹਨਾਂ ਨੂੰ ਮਸਲੇ ਹੀ ਨਹੀਂ ਚੱਕਣ ਦਿੰਦੇ। ਕੀ ਗੱਲ? ਜਿੱਥੇ ਤੁਹਾਨੂੰ ਜ਼ੋਰ ਲਾਉਣਾ ਚਾਹੀਦਾ, ਉੱਥੇ ਕਿਉਂ ਨਹੀਂ ਲਾਉਂਦੇ? ਤੇ ਜਿਹੜੇ ਸਾਡੇ ਬੈਠੇ ਆਪਣੇ ਕੁਲਦੀਪ ਸਿੰਘ ਆਪਣੇ ਧਾਲੀਵਾਲ ਜੀ, ਉਹ ਬੜਾ ਅੱਗੋਂ ਬੋਲੀ ਜਾਂਦੇ ਆ, ਫਲਾਨਾ ਢਿਮਕਾ। ਮਹਾਰਾਜ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਅਖੇ ਰਹਿ ਗਏ ਟਮਾਟਰ ਲੱਭਦੇ, ਅਸੀਂ ਮਹਿਕਮਾ ਗਵਾ ਕੇ ਬਹਿ ਗਏ। 20 ਸਾਲ, 20 ਮਹੀਨਿਆਂ ਦੇ ਵਿੱਚ ਤੁਹਾਨੂੰ ਆਪਦਾ ਤੁਹਾਡਾ ਮਹਿਕਮਾ ਨਹੀਂ ਲੱਭਿਆ ਗਿਆ ਤੇ ਤੁਸੀਂ ਪੰਜਾਬ ਵਾਸਤੇ ਕੀ ਲੱਭ ਦੋਗੇ? ਇਹ ਅਖੇ ਸ਼ਰਮਾ ਡੁੱਲ੍ਹੀ ਦਾਲ ਤੇ ਅਸੀਂ ਡੋਲ੍ਹ ਡੋਲ੍ਹ ਖਾਂਦੇ ਆ। ਪਹਿਲਾਂ ਮਹਾਰਾਜ ਆਪਦੀ ਪੀੜੀ ਥੱਲੇ ਸੋਟਾ ਮਾਰੋ, ਫਿਰ ਗੱਲ ਕਰੋ। ਜੇ ਤੁਸੀਂ ਇਹ ਕਹਿ ਦੋ ਵੀ ਅਸੀਂ ਐਂ ਕਰੀ ਜਾਂਦੇ, ਅਸੀਂ ਉਹ ਕਰੀ ਜਾਂਦੇ, ਤੁਸੀਂ ਕੱਖ ਨਹੀਂ, ਕੱਲੀ ਤਾਨਾਸ਼ਾਹੀ ਕਰੀ ਜਾਂਦੇ ਆ, ਹੋਰ ਤੁਹਾਡੇ ਕੋਲ ਕੁਝ ਨਹੀਂ। ਜੇਕਰ ਹਿਟਲਰ ਵੀ ਹੁਣ ਮੱਥੇ ਤੇ ਹੱਥ ਮਾਰਦਾ ਹੋਊਗਾ, ਕਹਿੰਦਾ ਹੋਊਗਾ ਯਾਰ ਵੀ ਮੈਂ ਛੇਤੀ ਦੁਨੀਆ ਤੋਂ ਆ ਗਿਆ, ਕਿਉਂਕਿ ਉਹਨੂੰ ਕੀ ਪਤਾ ਸੀ ਵੀ ਗਾਂਹ ਜਾ ਕੇ ਭਗਵੰਤ ਮਾਨ ਦੀ ਸਰਕਾਰ ਹਿਟਲਰ ਨੂੰ ਪਿੱਛੇ ਸਿੱਟੂਗੀ। ਕਿੰਗ ਜੋਨ ਹੋ ਸਕਦਾ ਰੀਸ ਕਰ ਲੇ, ਪਰ ਕਿੰਗ ਜੋਨ ਵੀ ਹੁਣ ਭਗਵੰਤ ਮਾਨ ਦੀ ਤੁਹਾਡੀ ਸਰਕਾਰ ਦੀ ਰੀਸ ਨਹੀਂ ਕਰ ਸਕਦੇ। ਸਪੀਕਰ ਸਾਹਿਬ, ਇਹ ਗੱਲ ਬੜੀ ਗੌਰ ਨਾਲ ਸੁਣੋ। ਤੁਹਾਡਾ ਕੰਮ ਆ ਸਾਰਿਆਂ ਦੀ ਗੱਲ ਸੁਣਨਾ। ਤੁਹਾਡਾ ਕੰਮ ਇਹ ਨਹੀਂ ਕਿ ਤੁਸੀਂ ਜ਼ਿਆਦਾ ਹੀ ਸਿੱਧੇ ਤੌਰ ਤੇ ਇੰਨਾ ਗਰਮ, ਮੈਂ ਕਹਿੰਦਾ ਨਾ, ਜਿਹੜਾ ਕੋਈ ਮੋੜ ਤੇ ਬਹਿ ਕੇ ਸ਼ਰਾਬ ਵੇਚਦਾ, ਉਹ ਨਹੀਂ ਹੁੰਦਾ ਜਿੰਨੇ ਤੁਸੀਂ ਹੋਈ ਜਾਂਦੇ ਆ। ਇਹ ਹਲੀਮੀ ਵਰਤੋ, ਤੁਸੀਂ ਦੂਜਿਆਂ ਨੂੰ ਚੁੱਪ ਕਰਾਓ ਕਿ ਚੁੱਪ ਕਰੋ ਯਾਰ, ਗੱਲ ਸੁਣੋ ਕੀ ਕਹਿਣਾ ਚਾਹੁੰਦੇ ਆ। ਜਦੋਂ ਪੰਜਾਬ ਦੇ ਮੁੱਦੇ ਤੁਸੀਂ ਸੁਣਨੇ ਨਹੀਂ ਚਾਹੁੰਦੇ ਤਾਂ ਪੰਜਾਬ ਦੇ ਮੁੱਦੇ ਹੱਲ ਕਿਵੇਂ ਕਰ ਦੋਗੇ? ਅਸਲ 'ਚ ਪਤਾ ਤੁਹਾਨੂੰ ਸਾਰਾ ਹੀ ਆ। ਸਪੀਕਰ ਸਾਹਿਬ, ਸਿਰਫ ਤੇ ਸਿਰਫ ਤਾਨਾਸ਼ਾਹੀ ਆ ਤੁਹਾਡੇ ਕੋਲੇ। ਸਪੀਕਰ ਸਾਹਿਬ, ਕੁਰਸੀ ਦਾ ਹੰਕਾਰ ਆ ਤੁਹਾਨੂੰ। ਸਪੀਕਰ ਸਾਹਿਬ, ਤੁਹਾਨੂੰ ਡਰ ਆ ਕਿ ਜੇਕਰ ਮੈਂ ਭਗਵੰਤ ਮਾਨ ਤੇ ਕੇਜਰੀਵਾਲ ਦੀ ਵਾਹ ਵਾਹ ਨਾ ਕੀਤੀ ਤਾਂ ਮੈਨੂੰ ਕੁਰਸੀ ਤੋਂ ਭੜਕਾ ਕੇ ਮਾਰਨਗੇ, ਫਿਰ ਮੈਂ ਇੱਕ MLA ਬਣ ਜਾਊਂਗਾ। ਸਪੀਕਰ ਸਾਹਿਬ, ਤੁਹਾਨੂੰ ਇੰਨਾ ਡਰ ਆ ਆਪਦੀ ਕੁਰਸੀ ਦਾ ਕਿ ਤੁਸੀਂ ਤਾਂ ਚੁਟਕੀਆਂ ਮਾਰਦੇ ਸੀ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਲਵਾਂਗੇ, ਗੋਲੀ ਕਾਂਡ ਦਾ ਇਨਸਾਫ ਲਵਾਂਗੇ, ਤੇ ਤੁਸੀਂ ਸਰਕਾਰ ਬਣਦੇ ਹੀ ਇਹ ਕਿਹਾ ਸੀ ਕਿ ਜੇਕਰ ਅਸੀਂ ਇੱਕ ਮਹੀਨੇ ਦੇ ਵਿੱਚ ਗੁਰੂ ਨੂੰ ਇਨਸਾਫ ਲੈ ਕੇ ਨਾ ਦਿੱਤਾ, ਮਤਲਬ ਜਿਵੇਂ ਕਹਿ ਲਓ ਗੁਰੂ ਦਾ ਇਨਸਾਫ ਹੀ ਕਹਿੰਦੇ ਆਪਾਂ, ਤਾਂ ਅਸੀਂ ਪਾਰਟੀ ਛੱਡ ਦਾਂਗੇ, ਗੁਰੂ ਨਾਲੋਂ ਸਾਨੂੰ ਕੋਈ ਵੱਡਾ ਨਹੀਂ। ਛੱਡ ਪਾਰਟੀ 3 ਸਾਲ ਹੋ ਗਏ ਆ। ਉਹ ਜਿਹੜੇ ਗੁਰੂ ਦੇ ਨਹੀਂ ਬਣੇ, ਪੰਜਾਬ ਦੇ ਲੋਕਾਂ ਦੇ ਨਹੀਂ ਬਣੇ, ਤੇ ਕੁਰਸੀ ਦਾ। ਐਵੇਂ ਤੁਸੀਂ ਨਾ ਕਿਸੇ ਨੂੰ ਮਾੜਾ ਕਹਿਣ ਨੂੰ ਤੁਹਾਡਾ ਦਿਲ ਕਰੇ ਵੀ ਫਲਾਨਾ ਮਾੜਾ ਸੀ। ਜੇ ਤੁਸੀਂ ਕਹੋ ਸੁੰਦਰ ਸਿੰਘ ਮਜੀਠੀਏ ਦਾ ਨਾਂ ਲੈਂਦਾ ਹੁੰਦਾ ਸੀ ਭਗਵੰਤ ਮਾਨ, ਅੱਜ ਸੁੰਦਰ ਸਿੰਘ ਮਜੀਠੀਏ ਤੋਂ ਕਿਤੇ ਦੀ ਕਿਤੇ ਟੱਪ ਗਿਆ ਇਹ। ਇਹ ਕੈਪਟਨ ਅਮਰਿੰਦਰ ਸਿੰਘ ਦਾ ਨਾਂ ਲੈਂਦੇ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਦੇ ਦਾਦੇ ਦਾ, ਕਿ ਇਹਨਾਂ ਨੇ ਅੰਗਰੇਜ਼ਾਂ ਦੀਆਂ ਪੂਰੀਆਂ ਚਾਪਲੂਸੀਆਂ ਕੀਤੀਆਂ। ਓਏ, ਉਹ ਤਾਂ ਫਿਰ ਵੀ ਅੰਗਰੇਜ਼ਾਂ ਦੀ ਚਾਪਲੂਸੀ ਕਰਦੇ ਸੀ ਜਿਹੜੇ ਬਾਹਰੋਂ ਆਏ ਸੀ। ਤੁਸੀਂ ਤਾਂ ਕੇਜਰੀਵਾਲ ਦੀ ਚਾਪਲੂਸੀ ਕਰੀ ਜਾਂਦੇ ਆ। ਤੇ ਸਪੀਕਰ ਸਾਹਿਬ ਕੇਜਰੀਵਾਲ ਤੇ ਭਗਵੰਤ ਮਾਨ ਦੀ ਚਾਪਲੂਸੀ ਕਰੀ ਜਾਂਦੇ ਆ। ਔਰ ਜਿਵੇਂ ਭਗਵੰਤ ਮਾਨ ਕਹਿੰਦੇ ਆ, ਕਿਉਂਕਿ ਭਗਵੰਤ ਮਾਨ ਦੀ ਤੇ ਖਹਿਰੇ ਦੀ ਆਪਸ ਵਿੱਚ ਖੜਕਦੀ ਆ, ਤਾਂ ਕਰਕੇ ਵਿਧਾਨ ਸਭਾ 'ਚ ਉਹਨੂੰ ਬੋਲਣ ਵੀ ਨਹੀਂ ਦਿੰਦੇ। ਐਦੋਂ ਉੱਤੇ ਧੱਕੇਸ਼ਾਹੀ ਤੁਹਾਡੀ ਹੋ ਕੀ ਸਕਦੀ ਆ? ਐਦੋਂ ਉੱਤੇ ਤੁਹਾਡੀ ਲਾਪਰਵਾਹੀ ਕੀ ਹੋ ਸਕਦੀ ਆ? ਐਦੋਂ ਉੱਤੇ ਹੰਕਾਰ ਕੁਛ ਨਹੀਂ ਹੁੰਦਾ। ਐਦੋਂ ਉੱਤੇ ਜਿਹੜਾ ਕਹਿ ਲਓ ਤਾਨਾਸ਼ਾਹੀ ਵੀ ਕੋਈ ਨਹੀਂ ਹੁੰਦਾ। ਤੁਸੀਂ ਹੰਕਾਰ 'ਚ ਹੋ ਗਏ ਆ। ਇਹ ਹੰਕਾਰ ਪੰਜਾਬ ਦੇ ਲੋਕ ਤੇ ਰੱਬ ਜ਼ਰੂਰ ਤੋੜੂਗਾ, ਇਹ ਗੱਲ ਯਾਦ ਰੱਖੋ ਜੇ। ਇੱਥੇ ਹੀ ਆ, ਕਹਿੰਦਾ ਕਰ ਮੂਸਿਆ ਤੇਰੇ ਅੱਗੇ ਆਉਣਗੀਆਂ, ਤੁਹਾਡੇ ਅੱਗੇ ਆਉਣਗੀਆਂ, ਸਾਰਾ ਕੁਝ ਯਾਦ ਰੱਖ ਲਓ ਜੇ। ਇਹ ਤੁਸੀਂ ਕਹਿਰ ਨਾ ਪਾਓ। ਜਿੰਨੇ ਵੀ 117 MLA ਉੱਥੇ ਬੈਠੇ ਆ, ਚਾਹੇ ਕਿਸੇ ਪਾਰਟੀ ਦੇ ਆ, ਉਹਨਾਂ ਨੂੰ ਆਪਦੇ ਹਲਕੇ ਦੀ ਗੱਲ ਕਰਨ ਦਿਓ। ਲੋਕਾਂ ਨੇ ਭੇਜਿਆ, ਤੁਸੀਂ ਲੋਕਾਂ ਦਾ ਗਲ ਘੁੱਟੀ ਜਾਂਦੇ ਆ। ਤੇ ਜਿਹੜੇ ਹਲਕਿਆਂ 'ਚ ਉਹ MLA ਜਿੱਤੇ ਹੋਏ ਆ, ਇਹ ਤਾਂ ਮਤਲਬ ਉਹ ਲੋਕ ਕਿਸੇ ਕੰਮ ਦੇ ਨਹੀਂ, ਉਹ ਪੰਜਾਬ ਦੇ ਲੋਕ ਨਹੀਂ ਗੇ। ਮਾੜੀ ਮੋਟੀ ਮੈਂ ਕਹਿੰਦਾ ਬੇਨਤੀ ਇਹ ਆ ਕਿ ਅਸੀਂ ਸੂਰਜ ਨੂੰ ਦੀਵਾ ਵਿਖਾਉਂਦੇ ਚੰਗੇ ਨਹੀਂ ਲੱਗਦੇ। ਸਪੀਕਰ ਸਾਹਿਬ, ਇਹ ਗੱਲ ਨੂੰ ਸਮਝੋ ਮਾੜਾ ਜਿਹਾ, ਇੰਨੀ ਹਿਟਲਰ ਨਾ ਬਣੋ ਤੁਸੀਂ। ਆਹ 2 ਸਾਲ ਦੀ ਪ੍ਰਾਹੁਣੀ ਜਿੰਦੇ ਤੂੰ ਐਵੇਂ ਨਾ ਕਿਤੇ ਮਾਣ ਕਰੀਂ। ਆਹ 2 ਸਾਲ ਰਹਿ ਗਏ ਤੇ ਤੁਹਾਡੇ ਨਾਲ ਇਹ KSI ਹੋਇਆ ਕਰੂਗਾ ਤੇ ਮੁੜ ਕੇ ਫਿਰਦੇ ਰਿਹਾ ਕਰੋ ਜੀ। ਵਾਹ ਸਪੀਕਰ ਸਾਹਿਬ ਵਾਹ, ਮੈਂ ਕਹਿੰਦਾ ਵਾਰੇ ਨਿਆਰੇ, ਸਦਕੇ ਜਾਈਏ ਤੁਹਾਡੇ ਤੋਂ।